ਸਾਡੇ ਪੰਜਾਬ ਦੀਆਂ ਧੀਆਂ ਨੂੰ, ਬੀਬੀਆਂ ਨੂੰ ਹੋ ਕੀ ਗਿਆ, ਉਹਨਾਂ ਵੱਲ ਵੇਖਿਆ ਤੁਸੀਂ ਕਦੀ?
ਹੂੰ।
ਅੱਗੇ ਲੋਕੀ ਗਾਉਣ ਵਾਲੀ ਦਾ ਜਿਹੜਾ ਮੁਜਰਾ ਕਹਿ ਲਓ ਜਾਂ ਨਾਚ ਕਹਿ ਲਓ, ਕੋਈ ਸ਼ਹਿਰ ਜਾਂਦਾ ਹੁੰਦਾ ਸੀ ਲੋਕੇ ਵੇਖਣ ਵਾਸਤੇ ਵੀ ਸ਼ਹਿਰ ਗਾਉਣ ਵਾਲੀ ਦਾ ਨਾਚ ਵੇਖ, ਪੁਰਾਣੇ ਲੋਕਾਂ ਦੀ ਗੱਲ ਆ।
ਜੀ ਜੀ ਜੀ।
ਹੁਣ ਤਾਂ ਢਾਈ ਸੌ ਦਾ ਰਿਚਾਰਜ ਪਵਾਓ ਤੇ ਜਿਹੜਾ ਮਰਜ਼ੀ ਖੋਲ੍ਹੋ, ਉੱਥੇ ਨੱਚੀ ਤੁਰੀਆਂ ਜਾਣ ਡੀਆਂ ਕੁੜੀਆਂ।
ਹੂੰ।
ਚੌਹਾਂ ਚੌਹਾਂ ਨਿਆਣਿਆਂ ਦੀਆਂ ਮਾਵਾਂ ਕੋਠਿਆਂ 'ਤੇ ਚੜ੍ਹ ਚੜ੍ਹ ਨੱਚਣ ਡੀਆਂ। ਕਦੀ ਤੁਸੀਂ ਹਿਸਾਬ ਲਾ ਦਿਓ ਵੀ ਇਹਨਾਂ ਦੀ ਕੁੱਖ ਤੋਂ ਕੋਈ ਜੱਸਾ ਸਿੰਘ ਆਹਲੂਵਾਲੀਆ ਜੰਮੂਗਾ? ਧੀ, ਭੈਣ, ਘਰ ਵਾਲੀ, ਮਾਂ ਕਹਿ ਲਓ, ਇਹ ਬੰਦੇ ਦਾ ਪ੍ਰਾਈਡ ਆ, ਮਾਣ ਆ।
ਜੀ ਜੀ ਜੀ।
ਅਸੀਂ ਕੋ ਕ- ਕਮਰਿਆਂ 'ਚ ਨੱਚੀਆਂ, ਸ਼ੁਰੂਆਤ ਦੇ ਕਮਰਿਆਂ ਤੋਂ ਰੀਲਾਂ ਬਣੀਆਂ, ਕਮਰਿਆਂ ਤੋਂ ਕੋਠਿਆਂ 'ਤੇ, ਕੋਠਿਆਂ ਤੋਂ ਸਿੱਧੀਆਂ ਚੌਂਕਾਂ 'ਚ।
ਜੀ ਜੀ।
ਤੇ ਬੇਸ਼ਰਮ ਬੰਦਿਆਂ ਨੇ ਆਪ ਘਰ ਘਰਦਿਆਂ ਨੇ ਰੀਲ ਫੋਨ ਫੜੇ ਹੱਥਾਂ 'ਚ।
ਹੂੰ।
ਕਦੀ ਮਹਾਰਾਜਾ ਰਣਜੀਤ ਸਿੰਘ ਨੂੰ ਇਸੇ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਕੋਲੋਂ ਕੋੜੇ ਵੱਜਣ ਲੱਗੇ, ਮੋਰਾਂ ਦਾ ਨਾਚ ਖਲੋ ਕੇ ਵੇਖਿਆ ਇਹ ਮਾੜਾ ਜਿਹਾ।
ਇਹਦਾ ਕਾਰਨ ਵੀ ਮੇਰਾ ਖਿਆਲ ਇਹੀ ਆ ਵੀ ਜਿਹੜਾ ਲੱਚਰ ਗਾਉਂਦਾ ਜੀ, ਜੇ ਉਹਨੂੰ ਉਹਨੂੰ ਪੰਜ ਬਾਰਾਂ ਲੱਖ ਵੀ ਪੰਦਰਾਂ ਲੱਖ ਵੀ ਦੇਣਾ ਅਤੇ ਗ੍ਰੰਥੀ ਸਿੰਘ ਨੂੰ ਕਹਿਣਾ ਗਿਆਰਾਂ ਸੌ ਵੀ ਜ਼ਿਆਦਾ ਮੰਗਦਾ।
ਮੈਂ ਤੁਸੀਂ ਸਾਰਿਆਂ ਨੂੰ ਐਡਵਾਂਸ ਪੈਸੇ ਦਿੱਤੇ ਆ।
ਜੀ ਜੀ ਜੀ।
ਅਖੰਡ ਪਾਠੀ ਨੇ ਸ਼ਾਮਾਂ ਤੱਕ ਪਾਪਾ ਹੀ ਲੱਭਦੇ ਫਿਰਨਾ ਹੁੰਦਾ ਵਿਆਹ ਦੇ ਵਿੱਚ, ਉਹ ਪਾਪਾ ਜੀ ਕਿੱਥੇ ਆ? ਮਮਟੀ ਦੇ ਤਿੰਨ ਹਾਰਨ ਵੱਜੇ ਆ ਪਾਣੀ ਵਾਲੀ ਟੈਂਕੀ ਦੇ, ਤਿੰਨਾਂ ਪਿੰਡਾਂ 'ਚ ਆਵਾਜ਼ ਜਾਣ ਡਈ ਆ, ਜਿਨ੍ਹਾਂ ਦੇ ਘਰ ਪਾਠ ਆ ਉਹਨਾਂ 'ਚੋਂ ਇੱਕ ਬੰਦਾ ਵੀ ਨਹੀਂ ਅੰਦਰ ਬੈਠਾ।
ਹੂੰ।
ਮੈਂ ਰੀਲਾਂ ਵਾਲਿਆਂ ਤੋਂ ਤੇ ਇੱਥੋਂ ਤੱਕ ਹੈਰਾਨ ਆ ਵੀ ਚਲੋ ਕਿਸੇ ਦੇ ਕੋਲ ਕੋਈ ਹੁਨਰ ਆ, ਉਹ ਤੇ ਹੁਨਰ ਵਿਖਾ ਕੇ ਪੈਸੇ ਕਮਾਵੇ ਵੀ, ਪਰ ਸਾਡੇ ਪੰਜਾਬ ਦੀਆਂ ਧੀਆਂ ਨੂੰ, ਬੀਬੀਆਂ ਨੂੰ ਹੋ ਕੀ ਗਿਆ, ਉਹਨਾਂ ਵੱਲ ਵੇਖਿਆ ਤੁਸੀਂ ਕਦੀ?
ਜੀ। ਹੂੰ।
ਅੱਗੇ ਲੋਕੀ ਗਾਉਣ ਵਾਲੀ ਦਾ ਜਿਹੜਾ ਮੁਜਰਾ ਕਹਿ ਲਓ ਜਾਂ ਨਾਚ ਕਹਿ ਲਓ, ਕੋਈ ਸ਼ਹਿਰ ਜਾਂਦਾ ਹੁੰਦਾ ਸੀ ਲੋਕੇ ਵੇਖਣ ਵਾਸਤੇ ਵੀ ਸ਼ਹਿਰ ਗਾਉਣ ਵਾਲੀ ਦਾ ਨਾਚ ਵੇਖ, ਪੁਰਾਣੇ ਲੋਕਾਂ ਦੀ ਗੱਲ ਆ।
ਜੀ ਜੀ ਜੀ।
ਹੁਣ ਤਾਂ ਢਾਈ ਸੌ ਦਾ ਰਿਚਾਰਜ ਪਵਾਓ ਤੇ ਜਿਹੜਾ ਮਰਜ਼ੀ ਖੋਲ੍ਹੋ, ਉੱਥੇ ਨੱਚੀ ਤੁਰੀਆਂ ਜਾਣ ਡੀਆਂ ਕੁੜੀਆਂ।
ਹੂੰ।
ਕੋਈ ਉਹਨਾਂ ਦਾ ਭਰਾ ਨਹੀਂ ਰੋਕਣ ਵਾਲਾ, ਕੋਈ ਉਹਨਾਂ ਦਾ ਪਿਓ ਨਹੀਂ ਰੋਕਣ ਵਾਲਾ। ਚੌਹਾਂ ਚੌਹਾਂ ਨਿਆਣਿਆਂ ਦੀਆਂ ਮਾਵਾਂ ਕੋਠਿਆਂ 'ਤੇ ਚੜ੍ਹ ਚੜ੍ਹ ਨੱਚਣ ਡੀਆਂ।
ਭਰਾ ਜਾਂ ਪਿਓ ਤਾਂ ਨਾਲ ਨੱਚਦਾ ਹੁੰਦਾ ਜੀ।
ਉਹ ਵੀਡੀਓ ਬਣਾਉਂਦੇ ਆ ਜੀ, ਵਿਊ ਲੈਣੇ ਤੇ ਸਿੱਧੇ ਅਕਾਊਂਟ 'ਚ ਪੈਸੇ ਆਉਣੇ ਆ। ਕਿੱਡਾ ਸ਼ਰਮ ਦਾ ਘਾਟਾ ਸਾਡੇ ਪ- ਕਦੀ ਤੁਸੀਂ ਹਿਸਾਬ ਲਾ ਦਿਓ ਵੀ ਇਹਨਾਂ ਦੀ ਕੁੱਖ ਤੋਂ ਕੋਈ ਜੱਸਾ ਸਿੰਘ ਆਹਲੂਵਾਲੀਆ ਜੰਮੂਗਾ?
ਹੂੰ। ਹੂੰ।
ਇਹਨਾਂ ਦੀ ਕੁੱਖ ਤੋਂ ਕਦੇ ਤੁਹਾਨੂੰ ਹਰੀ ਸਿੰਘ ਨਲੂਆ ਜੰਮਦਾ ਦਿਸੂਗਾ? ਕੋਠਿਆਂ ਧੀ, ਭੈਣ, ਘਰ ਵਾਲੀ, ਮਾਂ ਕਹਿ ਲਓ, ਇਹ ਬੰਦੇ ਦਾ ਪ੍ਰਾਈਡ ਆ, ਮਾਣ ਆ।
ਜੀ ਜੀ ਜੀ।
ਅਸੀਂ ਕੋ ਕ- ਕਮਰਿਆਂ 'ਚ ਨੱਚੀਆਂ, ਸ਼ੁਰੂਆਤ ਦੇ ਕਮਰਿਆਂ ਤੋਂ ਰੀਲਾਂ ਬਣੀਆਂ, ਕਮਰਿਆਂ ਤੋਂ ਕੋਠਿਆਂ 'ਤੇ, ਕੋਠਿਆਂ ਤੋਂ ਸਿੱਧੀਆਂ ਚੌਂਕਾਂ 'ਚ।
ਜੀ ਜੀ।
ਤੇ ਬੇਸ਼ਰਮ ਬੰਦਿਆਂ ਨੇ ਆਪ ਘਰ ਘਰਦਿਆਂ ਨੇ ਰੀਲ ਫੋਨ ਫੜੇ ਹੱਥਾਂ 'ਚ, ਵਿਊ ਲੈ ਕੇ ਤੇ ਪੈਸੇ ਅਕਾਊਂਟ 'ਚ ਲੈਣੇ।
ਹੂੰ। ਹੂੰ।
ਇਹ ਪੰਜਾਬ ਦਾ ਵਿਰਸਾ ਨਹੀਂ ਹੈਗਾ।
ਜੀ ਜੀ।
ਕਦੀ ਮਹਾਰਾਜਾ ਰਣਜੀਤ ਸਿੰਘ ਨੂੰ ਇਸੇ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਕੋਲੋਂ ਕੋੜੇ ਵੱਜਣ ਲੱਗੇ, ਮੋਰਾਂ ਦਾ ਨਾਚ ਖਲੋ ਕੇ ਵੇਖਿਆ ਇਹ ਮਾੜਾ ਜਿਹਾ।
ਇਹਦਾ ਕਾਰਨ ਵੀ ਮੇਰਾ ਖਿਆਲ ਇਹੀ ਆ ਵੀ ਜਿਹੜਾ ਲੱਚਰ ਗਾਉਂਦਾ ਜੀ, ਜੇ ਉਹਨੂੰ ਉਹਨੂੰ ਪੰਜ ਬਾਰਾਂ ਲੱਖ ਵੀ ਪੰਦਰਾਂ ਲੱਖ ਵੀ ਦੇਣਾ ਅਤੇ ਗ੍ਰੰਥੀ ਸਿੰਘ ਨੂੰ ਕਹਿਣਾ ਗਿਆਰਾਂ ਸੌ ਵੀ ਜ਼ਿਆਦਾ ਮੰਗਦਾ ਤੂੰ ਯਾਰ।
ਮੈਂ ਮੈਂ ਤੁਹਾਨੂੰ ਦੱਸਦਾ ਇੱਕ ਗੱਲ ਹੋਰ, ਅਸੀਂ ਆ ਪਿੰਡਾਂ 'ਚ ਪ੍ਰੋਗਰਾਮ ਕਰਨ ਜਾਂਦੇ ਹਾਂ, ਖਾਸ ਤੌਰ 'ਤੇ ਦੁਆਬੇ 'ਚ।
ਮੇਰਾ ਖਿਆਲ ਇਹੀ ਕਾਰਨ ਆ ਫਿਰ। ਜੀ। ਜੀ। ਜੀ ਜੀ।
ਇੱਕ ਗੱਲ ਆਹ ਜੀ ਜ਼ਰੂਰ ਕੱਟਿਓ, ਦੁਆਬੇ ਵਾਲਿਆਂ ਨੂੰ ਇਸ ਗੱਲ ਦੀ ਵਧਾਈ ਆ।
ਹੂੰ।
ਦੁਆਬਿਆਂ ਨੇ ਦੁਆਬੇ ਵਾਲਿਆਂ ਨੇ ਆਪਣਾ ਵਿਰਸਾ ਸਾਂਭ ਲਿਆ ਵਾ।
ਜੀ, ਉਹ ਕਿਵੇਂ ਜੀ?
ਉਹ ਭਾਵੇਂ ਕੈਨੇਡਾ 'ਚੋਂ ਆਉਣ, ਭਾਵੇਂ ਕੋਈ ਅਮਰੀਕਾ 'ਚੋਂ ਆਵੇ, ਕੋਈ ਇੰਗਲੈਂਡ 'ਚੋਂ ਆਵੇ, ਪੈਸੇ ਖੁੱਲ੍ਹੇ ਹੁੰਦੇ ਉਹਨਾਂ ਕੋਲ, ਰੱਬ ਦੀ ਕਿਰਪਾ, ਕੰਮ ਕੀਤੇ ਉਹਨਾਂ।
ਜੀ। ਹੂੰ।
ਉਹਨਾਂ ਦੇ ਘਰਾਂ 'ਚ ਮੁੰਡੇ ਦਾ ਵਿਆਹ ਹੋਵੇ, ਕੁੜੀ ਦਾ ਵਿਆਹ ਹੋਵੇ, ਜਨਮ ਦਿਨ ਹੋਵੇ, ਕੋਠੀ ਦਾ ਮਹੂਰਤ ਹੋਵੇ, ਇੱਕ ਤਾਂ ਉਹ ਪ੍ਰੋਗਰਾਮ ਘਰ ਕਰਦੇ ਆ ਬਹੁਤਾਤ ਨੱਬੇ ਪਚਾਨਵੇਂ ਪਰਸੈਂਟ।
ਜੀ ਜੀ। ਹੂੰ।
ਫਿਰ ਉਸ ਪ੍ਰੋਗਰਾਮ 'ਤੇ ਢਾਡੀ ਅਤੇ ਕਵੀਸ਼ਰ ਨੂੰ ਜ਼ਰੂਰ ਸੱਦਿਆ ਜਾਂਦਾ।
ਵਾਹ ਜੀ ਵਾਹ, ਵਾਹ ਵਾਹ, ਬਹੁਤ ਵਧਾਈ ਜੀ ਉਹਨਾਂ ਨੂੰ।
ਇਸ ਗੱਲ ਦੀ ਦੁਆਬੇ ਨੂੰ ਵਧਾਈ ਆ ਵੀ ਤੁਸੀਂ ਇਹ ਚੀਜ਼ ਨੂੰ ਸਾਂਭ ਕੇ ਰੱਖਿਆ ਵਾ ਅਤੇ ਬਹੁਤ ਸੋਹਣਾ ਪ੍ਰੋਗਰਾਮ।
ਵਧਾਈ, ਹਾਂਜੀ। ਜੀ।
ਸਾਨੂੰ ਬਾਹਰੋਂ ਲੋਕੀ ਫੋਨ ਕਰਦੇ, ਬਾਬਾ ਜੀ ਬਾਕੀ ਭਾਵੇਂ ਕੁਝ ਕਰੀਏ ਨਾ ਕਰੀਏ, ਤੁਹਾਡਾ ਪ੍ਰੋਗਰਾਮ ਸਾਡੇ ਪਰਿਵਾਰ ਨੇ ਸੁਣਨਾ ਬਹਿ ਕੇ। ਉਸ ਚੀਜ਼ ਨਾਲ ਸਾਨੂੰ ਮਾਣ ਜਿਹਾ ਵੀ ਹੁੰਦਾ ਵਾ ਵੀ ਚਲੋ ਇੰਨੀ ਕਦਰ ਕਰਨ ਵਾਲੇ ਲੋਕ ਆ।
ਜੀ।
ਅਤੇ ਮੈਂ ਉਹ ਜਿਹੜੀ ਗੱਲ ਕਰਨ ਲੱਗਾ ਵੀ ਜਦੋਂ ਵਿਆਹ ਦਾ ਪ੍ਰੋਗਰਾਮ ਹੁੰਦਾ, ਮੈਂ ਅਖੀਰ 'ਤੇ ਇੱਕ ਬੇਨਤੀ ਕਰਦਾ ਨਾ, ਕਈ ਵਾਰੀ ਲੜਕੀ ਪਰਿਵਾਰ ਵਿੱਚੇ ਬੈਠਾ ਹੁੰਦਾ ਵੀ ਤੁਸੀਂ ਇੱਥੋਂ ਵਿਆਹ ਤੋਂ ਬਾਅਦ ਹਰ ਬੰਦੇ ਨੂੰ ਸੈਟਿਸਫਾਈ ਕਰਨਾ ਵਾ।
ਜੀ।
ਮੈਨੂੰ ਵੀ ਚਾਲੀ ਪੰਜਾਹ ਹਜ਼ਾਰ ਰੁਪਈਆ ਦਿੱਤਾ ਤੁਸੀਂ, ਟੈਂਟ ਵਾਲਿਆਂ ਨੂੰ ਵੀ ਦਿੱਤੇ ਆ, ਮੂਵੀ ਵਾਲਿਆਂ ਨੂੰ ਵੀ ਦੇ ਦਿੱਤੇ ਆ, ਤੁਸੀਂ ਡਾਂਸਰਾਂ ਨੂੰ ਵੀ ਦੇਣੇ ਜਾ ਕੇ, ਗਾਉਣ ਵਾਲਿਆਂ ਨੂੰ ਵੀ ਦੇਣੇ ਆ, ਸ਼ਰਾਬ 'ਤੇ ਵੀ ਦੇਣੇ, ਮੀਟ 'ਤੇ ਵੀ ਦੇਣੇ।
ਹੂੰ। ਜੀ ਜੀ ਜੀ। ਜੀ ਜੀ ਜੀ। ਜੀ।
ਅਤੇ ਪਰਿਵਾਰ ਨੇ ਜਿੱਥੇ ਆ ਕੇ ਹੱਥ ਘੁੱਟਣਾ ਨਾ, ਉਹ ਗੁਰਦੁਆਰੇ ਦੇ ਭਾਈ ਦੇ ਘੁੱਟਣਾ ਜਾ ਕੇ, ਵੇਖ ਲਿਓ ਐਂਡ 'ਤੇ ਜਾ ਕੇ।
ਹੂੰ।
ਮੈਂ ਤੁਸੀਂ ਸਾਰਿਆਂ ਨੂੰ ਐਡਵਾਂਸ ਪੈਸੇ ਦਿੱਤੇ ਆ।
ਜੀ ਜੀ ਜੀ।
ਅਖੰਡ ਪਾਠੀ ਨੇ ਸ਼ਾਮਾਂ ਤੱਕ ਪਾਪਾ ਹੀ ਲੱਭਦੇ ਫਿਰਨਾ ਹੁੰਦਾ ਵਿਆਹ ਦੇ ਵਿੱਚ, ਉਹ ਪਾਪਾ ਜੀ ਕਿੱਥੇ ਆ? ਪਾਪੇ ਆਖਣਾ ਮੁੰਡੇ ਕੋਲ ਪੈਸੇ ਲੈ ਲਈ, ਮੁੰਡੇ ਆਖਣਾ ਚਾਚੇ ਕੋਲ ਲੈ ਲਈ। ਉਹ ਗ੍ਰੰਥੀ ਵਿਚਾਰਾ ਤਰਲੇ ਕੱਢਦਾ ਫਿਰਦਾ ਹੁੰਦਾ। ਅਤੇ ਮੈਂ ਇੱਕ ਗੱਲ ਕਹਿਣਾ ਨਾ ਹਰ ਵਿਆਹ ਦੇ, ਫਿਰ ਮੇਰੀ ਉਹ ਗੱਲ ਦਾ ਅਸਰ, ਮੈਨੂੰ ਇਸ ਗੱਲ ਦੀ ਵਧਾਈ ਮਿਲਣੀ ਚਾਹੀਦੀ ਆ।
ਜੀ।
ਕਈ ਅਖੰਡ ਪਾਠੀ ਸਿੰਘਾਂ ਦੇ ਗ੍ਰੰਥੀਆਂ ਦੇ ਫੋਨ ਵੀ ਆਉਂਦੇ। ਮੈਂ ਗੱਲ ਕਹਿਣਾ ਵੀ ਜੇ ਤੁਹਾਡੇ ਪਿੰਡ 'ਚ ਅੱਠ ਹਜ਼ਾਰ ਭੇਟਾ ਵਾ, ਕਿੰਨਾ ਕੁ ਫਰਕ ਪੈ ਚੱਲਿਆ, ਤੁਸੀਂ ਵੀਹ ਲੱਖ ਰੁਪਈਆ ਵਿਆਹ 'ਤੇ ਲਾਇਆ, ਗ੍ਰੰਥੀ ਸਿੰਘ ਨੂੰ ਪੰਜੀ ਹਜ਼ਾਰ ਭੇਟਾ ਦਿਓ ਘੱਟੋ ਘੱਟ, ਕੋਈ ਫਰਕ ਨਹੀਂ ਪੈ ਚੱਲਿਆ।
ਜੀ ਜੀ। ਹੂੰ।
ਫਿਰ ਲੋਕਾਂ ਦਿੱਤੇ ਵੀ ਆ।
ਜੀ ਜੀ ਜੀ।
ਅਤੇ ਬਾਅਦ ਵਿੱਚ ਮੈਨੂੰ ਗ੍ਰੰਥੀ ਸਿੰਘਾਂ ਦੇ ਫੋਨ ਆਉਂਦੇ, ਬਾਬਾ ਜੀ ਤੁਹਾਡੇ ਕਹਿਣ ਨਾਲ ਸਾਡਾ ਇੰਨਾ ਸਰ ਗਿਆ। ਅਤੇ ਮੈਨੂੰ ਜਿਹੜੀ ਉਹ ਖੁਸ਼ੀ ਮਿਲਦੀ ਆ ਨਾ, ਉਹ ਖੁਸ਼ੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਵਾਹ ਵਾਹ। ਹੂੰ। ਕਿਉਂਕਿ ਮੈਨੂੰ ਬੜਾ ਦੁੱਖ ਹੁੰਦਾ ਜੀ ਜਦੋਂ ਫੋਨ ਆਉਂਦਾ ਕਿਸੇ ਗ੍ਰੰਥੀ ਸਿੰਘ ਦਾ। ਦੇਖੋ ਗ੍ਰੰਥੀ ਸਿੰਘ ਚ- ਚੰਗੇ ਨਹੀਂ ਜੀ ਲੱਗਦੇ ਵੈਸੇ ਜੇ, ਪ- ਪਰ ਉਹ ਫੋਨ ਕਰਕੇ ਕਹਿੰਦੇ ਵੀ ਮੈਂ ਗ੍ਰੰਥੀ ਸਿੰਘ ਆ ਜੀ, ਸਾਡਾ ਘਰ ਚ ਆਉਂਦਾ ਬਾਈ ਜੀ ਵੀਡੀਓ ਕਰ ਜੋ।
ਬਿਲਕੁਲ ਜੀ, ਸਾਡਾ ਮੁੱਢ ਸਾਡਾ ਮੁੱਢ ਮੂਲ ਤੇ ਗ੍ਰੰਥੀ ਆ ਨਾ। ਅਸੀਂ ਢਾਡੀ ਰਾਗੀ ਤੇ ਬਾਅਦ 'ਚ ਹੀ ਬਣੇ ਆ, ਪਹਿਲਾਂ ਤੇ ਮੁੱਢ ਮੂਲ ਗ੍ਰੰਥੀ ਸਿੰਘ ਹੀ ਆ।
ਹੂੰ। ਜੀ ਜੀ ਜੀ।
ਅਤੇ ਜੇ ਗ੍ਰੰਥੀ ਸਿੰਘ ਸਾਂਭਾਂਗੇ ਤਾਂ ਸਭ ਕੁਝ ਹੋ ਜਾਊਗਾ। ਪਰ ਇੱਥੇ ਇੱਕ ਚੀਜ਼ ਹੋਰ ਵੀ ਆ,
ਪਰ ਮੈਂ ਗ੍ਰੰਥੀ ਸਿੰਘਾਂ ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਤੇ ਨਾ ਜੀ।
ਮੈਂ ਉੱਥੇ ਹੀ ਆਉਣ ਲੱਗਾ ਸਾਂ ਵੀ ਮੰਨ ਲਓ ਮੇਰੇ ਫਾਦਰ ਸਾਹਿਬ ਨੇ ਚਾਲੀ ਸਾਲ ਡਿਊਟੀ ਕੀਤੀ ਦਰਬਾਰ ਸਾਹਿਬ, ਸਾਨੂੰ ਪੜ੍ਹਾਇਆ, ਭੈਣਾਂ ਨੂੰ ਪੜ੍ਹਾਇਆ, ਸਾਡੇ ਵਿਆਹ ਕੀਤੇ।
ਜੀ ਜੀ। ਜੀ।
ਅੱਜ ਉਹ ਇਸ ਉਮਰ 'ਚ ਆ ਕੇ ਆਖਣ ਵੀ ਮੈਨੂੰ ਦਿੱਤਾ ਹੀ ਕੱਖ ਨਹੀਂ, ਮੈਨੂੰ ਮਿਲਿਆ ਹੀ ਕੱਖ ਨਹੀਂ, ਮਤਲਬ ਉਹ ਗੱਲ ਗਲਤ ਆ। ਮੈਂ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਵੀ ਜਾਂ ਤਾਂ ਪੈਂਦਿਆਂ ਹੀ ਮੁਨਕਰ ਹੋ ਜਾਓ ਵੀ ਨਹੀਂ ਕੰਮ ਕਰ।
ਜੀ ਜੀ। ਜੀ ਜੀ।
ਤੁਸੀਂ ਨਿਆਣੇ ਵੀ ਸੈੱਟ ਕਰ ਲਏ ਆ ਬਾਹਰ, ਸਭ ਕੁਝ ਕਰ ਲਿਆ, ਗ੍ਰੰਥੀ ਸਿੰਘ ਦੇ ਸਿਰ ਤੋਂ ਹੀ, ਅਖੰਡ ਪਾਠੀ ਦੇ ਸਿਰ ਤੋਂ ਹੀ।
ਜੀ ਜੀ ਜੀ।
ਮੈਂ ਸਾਰਿਆਂ ਥਾਵਾਂ 'ਤੇ ਇੱਦਾਂ ਨਹੀਂ ਹੈਗਾ, ਕਿਤੇ ਕਿਤੇ ਹੈਗਾ ਵੀ ਆ, ਪਰ ਉਹਨਾਂ ਲੋਕਾਂ, ਮੈਂ ਗ੍ਰੰਥੀ ਸਿੰਘਾਂ ਨੂੰ ਵੀ ਕਈ ਵਾਰੀ ਆਹੁੰਦਾ ਨਾ ਵੀ ਨਹੀਂ, ਤੁਸੀਂ ਜ਼ਿਆਦਾ ਧੱਕਾ ਕਰਦੇ ਜੇ, ਤੁਹਾਨੂੰ ਗੁਰੂ ਨੇ ਇੰਨਾ ਕੁਝ ਦਿੱਤਾ, ਇਸ ਤੋਂ ਵੱਧ ਕੀ ਆ?
ਹੂੰ।
ਤੁਹਾਡੇ ਬੱਚੇ ਬਾਹਰਲੇ ਦੇਸ਼ਾਂ ਸੈੱਟ ਹੋ ਗਏ ਆ, ਤੁਸੀਂ ਵੀ ਚ- ਆਉਂਦੇ ਜਾਂਦੇ ਟੂਰ ਲਾ ਲੈਂਦੇ ਜੇ, ਫਿਰ ਵੀ ਕਹੀ ਜਾਂਦੇ ਜੇ ਸਾਨੂੰ ਇਸ ਕੰਮ ਨੇ ਦਿੱਤਾ ਹੀ ਕੱਖ ਨਹੀਂ, ਦਿੱਤਾ ਹੀ ਕੱਖ ਨਹੀਂ। ਹਾਂ ਚਲੋ ਕਿਤੇ ਬਹੁਤੀ ਮਾਲ ਮਾੜੀ ਹਾਲਤ ਹੈ, ਉਹ ਤੇ ਬੰਦਾ ਕਵੇ ਹੀ ਕਵੇ, ਤੇ ਚੰਗਾ ਭਲਾ ਬੰਦਾ ਹੁਣ ਪਰਿਵਾਰ ਵਾਲਾ ਵੀ ਕਹੀ ਜਾਵੇ, ਉਹਦੇ ਵਾਸਤੇ ਮੈਂ ਤੇ ਸ਼ੋਭਾ।
ਜੀ ਜੀ ਜੀ। ਗ੍ਰੰਥੀ ਸਿੰਘਾਂ ਨੂੰ ਵੈਸੇ ਆਪਣੀ ਅ, ਭਾਸ਼ਾ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਜੀ, ਕਿਉਂਕਿ ਕਈ ਵਾਰ ਮੈਂ ਦੇਖਿਆ ਜੀ ਜਦੋਂ ਲਹਿਜ਼ਾ ਨਾ ਜੀ।
ਕਈ ਵਾਰ ਕਈ ਵਾਰ ਅਸੀਂ ਪ੍ਰੋਗਰਾਮ ਤੇ ਜਦ ਮੈਨੂੰ ਗ੍ਰੰਥੀ ਸਿੰਘ ਚੇਚਾ ਪਾਸੇ ਕਰਕੇ ਕਹੂ, ਇੱਕ ਵਾਰੀ ਸਾਡੇ ਹੱਕ 'ਚ ਜ਼ਰੂਰ ਬੋਲ ਕੇ ਜਾਣਾ, ਤੇ ਮੈਨੂੰ ਹੁੰਦਾ ਵੀ ਚਲੋ ਵੀ ਮੇਰੇ ਕਿਹਾ ਜੇ ਸੁਧਰ ਜਾਵੇ ਕੰਮ ਤੇ ਹੋਰ ਕੀ ਚਾਹੀਦਾ।
ਹਾਂਜੀ। ਅੱਛਾ। ਜੀ ਜੀ ਜੀ।
ਤੇ ਕਿਉਂਕਿ ਮੈਨੂੰ ਇਹ ਹੁੰਦਾ ਵੀ ਅਸੀਂ ਖੁਦ ਅਖੰਡ ਪਾਠੀਆਂ ਦੇ ਪਰਿਵਾਰ ਚੋਂ ਹਾਂ, ਮੈਂ ਖੁਦ ਗ੍ਰੰਥੀ ਸਿੰਘਾਂ ਦੇ ਪਰਿਵਾਰ ਚੋਂ ਰਿਹਾ। ਮੈਂ ਦੋ ਸਾਲ ਡਿਊਟੀ ਕੀਤੀ ਬਤੌਰ ਅਖੰਡ ਪਾਠੀ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਜੀ ਜੀ ਜੀ।
ਤੇ ਗ੍ਰੰਥੀ ਸਿੰਘ ਇੱਦਾਂ ਨਹੀਂ ਚਾਹੀਦਾ ਵੀ ਰੁਲਦਾ ਹੀ ਫਿਰੇ ਵਿਚਾਰਾ, ਉਹ ਰੁਲਣਾ ਨਹੀਂ ਚਾਹੀਦਾ।
ਹੂੰ। ਪਰ ਜੇ ਪਦਮ ਸਾਹਿਬ ਸਾਰਾ ਕੁਝ ਗੁਰੂ ਸਾਹਿਬ ਕਰਨ ਕਰਾਉਣ ਵਾਲੇ ਆ ਜੀ, ਤਾਂ ਇਹਦਾ ਮਤਲਬ ਕੁਛ ਨਾ ਕੁਛ ਗੁਰੂ ਸਾਹਿਬ ਇਸੇ ਕਰਕੇ ਅੱਜ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਹੋ ਰਿਹਾ। ਇਹ ਫਿਰ ਮੰਨਣ ਗੱਲ ਕਰੀਏ ਵੀ ਬਹੁਤਾਤ ਦੇ ਵਿੱਚ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰ ਪਾਏ ਗ੍ਰੰਥੀ ਸਿੰਘ ਜੀ, ਉਹ ਉਸ ਕਰਕੇ ਖੁਆਰੀ ਹੋ ਰਹੀ ਉਹਨਾਂ ਨੂੰ।
ਜਿੰਨਾ ਬੰਦਾ ਜਿਹਦੇ ਨੇੜੇ ਹੁੰਦਾ ਨਾ, ਉਹਦੇ 'ਚ ਡਰ ਭਾਉ ਘੱਟ ਹੁੰਦਾ।
ਹਾਂਜੀ। ਹੂੰ।
ਵੱਡਾ ਜਿਹੜਾ ਅਫਸਰ, ਲੀਡਰ ਅਫਸਰ ਹੁੰਦਾ ਨਾ, ਉਹਦੇ ਪੀਏ ਨਹੀਂ ਉਹ ਤੋਂ ਇੰਨਾ ਡਰਦਾ ਹੁੰਦਾ।
ਹਾਂਜੀ ਹਾਂ।
ਉਹਨੂੰ ਪਤਾ ਹੁੰਦਾ ਇਹ 'ਚ ਕੀ ਕਮੀ ਆ ਜਾਂ ਕੀ ਇਹਨੇ ਕਰਨਾ, ਬਾਕੀ ਸਾਰੇ ਸਲੂਟ ਮਾਰਨ ਡਏ ਹੁੰਦੇ ਆ।
ਹੂੰ ਹੂੰ।
ਅਸੀਂ ਇੱਕ ਹਿਸਾਬ ਦੇ ਮਹਾਰਾਜ ਦੇ ਪੀਏ ਲਾ ਲਓ, ਵਜ਼ੀਰ ਲਾ ਲਓ, ਅਸੀਂ ਕਿਤੇ ਨਾ ਕਿਤੇ ਉਹ ਸਾਡੇ ਮਨਾਂ 'ਚ ਡਰ ਸਤਿਕਾਰ ਹੈ ਨਹੀਂ ਗੁਰੂ ਸਾਹਿਬ ਦਾ।
ਹੂੰ।
ਅਸੀਂ ਰੋਟੀਆਂ ਕਾਰਨ ਪੂਰੇ ਤਾਲਿਆ ਅਸਲ ਦੇ ਵਿੱਚ ਬਹੁਤਾਤ ਮੇਰੇ ਵਰਗੇ, ਮੈਂ ਚਲੋ ਆਪਣੇ ਆਪ ਤੋਂ ਸ਼ੁਰੂ ਕਰਾਂ, ਮੈਂ ਕਿਸੇ ਕਿਸੇ ਨੂੰ ਕਿਉਂ ਕਵਾਂ ਵੀ ਸਾਡਾ ਬਹੁਤਾ ਕਾਰਨ ਹੈਗਾ ਵਾ ਰੋਟੀਆਂ ਕਾਰਨ ਪੂਰੇ ਤਾਲ, ਵੀ ਸਿਰਫ ਰੋਟੀ ਕਰਕੇ ਜੁੜੇ, ਜਿਹੜੇ ਭੈ ਭਾਵਨੀ ਕਰਕੇ ਜੁੜੇ ਆ।
ਹੂੰ। ਪੜ੍ਹ ਪੜ੍ਹ ਗੱਡੀ ਲੱਦੀ ਵਾਲਾ। ਜੀ।
ਮੇਰੇ ਫਾਦਰ ਸਾਹਿਬ ਦੱਸਦੇ ਵੀ ਸਾਡੇ ਘਰ ਇੰਨੀ ਗਰੀਬੀ ਸੀ, ਇੰਨੀ ਜ਼ਿਆਦਾ ਗਰੀਬੀ ਸੀ ਕਿ ਸਾਡੇ ਦਾਦਾ ਜੀ ਬਿਲਕੁਲ ਅਨਪੜ੍ਹ ਸੀ।
ਜੀ ਜੀ।
ਅਤੇ ਉਹ ਜਦੋਂ ਭਰ ਜਵਾਨੀ 'ਚ ਹੁੰਦੇ ਸੀ ਅਤੇ ਸਾਡੇ ਉੱਥੇ ਛੇਹਰਟੇ ਆ ਪ੍ਰਤਾਪ ਮਿੱਲ ਬੰਦ ਹੋ ਗਈ ਆ, ਉਹਦੇ ਰਾਤ ਜੋਬ ਕਰਨੀ, ਉਹਦੇ ਕੋਲੇ ਦੇ ਢੇਰ 'ਤੇ ਖਲੋ ਕੇ ਨਾ ਰਾਤ ਬਾਰਾਂ ਵਜੇ ਅਤੇ ਛੇਹਰਟਾ ਸਾਹਿਬ ਗੁਰਦੁਆਰੇ ਦੀ ਲਾਈਟ ਦਿਸਦੀ ਹੁੰਦੀ ਸੀ।
ਜੀ। ਹੂੰ।
ਅਤੇ ਸਾਡੇ ਦਾਦੇ ਉਹਨਾਂ ਮੈਨੂੰ ਦੱਸਿਆ, ਮੇਰੇ ਫਾਦਰ ਸਾਹਿਬ ਨੇ ਦੱਸਿਆ ਵੀ ਉਹਨਾਂ ਨੇ ਨਾ ਦੋਵੇਂ ਹੱਥ ਜੋੜ ਕੇ ਆਖਿਆ ਕਰਨਾ, ਸੱਚੇ ਪਾਤਸ਼ਾਹ ਕੱਢ ਇਸ ਨਰਕ ਚੋਂ ਮੈਨੂੰ, ਮੈਂ ਇੱਦਾਂ ਹੀ ਰਹੂੰਗਾ ਸਾਰੀ ਉਮਰ। ਮਤਲਬ ਇੰਨੇ ਪਿਆਰ ਨਾਲ ਅਰਦਾਸ ਕਰਨੀ, ਇੰਨੇ ਪਿਆਰ ਨਾਲ ਅਰਦਾਸ ਕਰਨੀ ਕਿ ਇੱਕ ਦਿਨ ਉਸ ਤਖਤ ਦੇ ਉੱਤੇ ਜਾ ਕੇ ਵਜ਼ੀਰ ਬਣ ਗਏ ਉਹ, ਬਿਨਾਂ ਪੜ੍ਹਾਈ ਲਿਖਾਈ ਤੋਂ।
ਹੂੰ। ਹੂੰ।